Hello everyone, this is Doctor Ravinder Sandhu here from Sandhu, Sandhu Hospital, Nadar I V F Muktsar. ਕਿੰਨੇ ਪੇਸ਼ੈਂਟਸ ਸਾਨੂੰ ਰੋਜ਼ ਕੰਪਲੇਨ ਕਰਦੇ ਨੇ ਲੈਗ ਕ੍ਰੈਂਪਸ ਦੀ ਕਿ ਸਾਡੀ ਲੱਤਾਂ 'ਚ ਬਹੁਤ ਦਰਦ ਹੋ ਰਿਹਾ ਹੈ, ਖੜਿਆ ਨਹੀਂ ਜਾ ਰਿਹਾ, ਸਾਡੀ ਲੱਤਾਂ ਵਿੱਚ ਬਹੁਤ ਕੜੱਲਾਂ ਪੈਂਦੀਆਂ ਨੇ, ਬਹੁਤ ਕ੍ਰੈਂਪਸ ਹੁੰਦੇ ਨੇ, ਅਸੀਂ ਕੀ ਕਰੀਏ? ਇਹ ਜਿਹੜਾ ਕੁਐਸਚਨ ਹੈ ਜਾਂ ਇਹ ਕੰਪਲੇਂਟ ਹੈ, ਸਿਰਫ ਪ੍ਰੈਗਨੈਂਟ ਪੇਸ਼ੈਂਟਸ ਦੀ ਨਹੀਂ, ਬਹੁਤ ਸਾਰੇ ਨਾਨ ਪ੍ਰੈਗਨੈਂਟ ਪੇਸ਼ੈਂਟਸ ਦੀ ਵੀ ਹੁੰਦੀ ਹੈ। ਇਸ ਲਈ ਅੱਜ ਅਸੀਂ ਇਸ ਟੌਪਿਕ ਨੂੰ ਚੂਜ਼ ਕੀਤਾ ਹੈ ਵੀਡੀਓ ਬਣਾਉਣ ਵਾਸਤੇ। ਹਾਂ, ਬਹੁਤ ਸਾਰੇ ਸਪਲੀਮੈਂਟਸ ਨੇ, ਮੈਡੀਕਲ ਸਪਲੀਮੈਂਟਸ ਨੇ, ਮੈਡੀਸਿਨਸ ਨੇ, ਜਿਹੜੀਆਂ ਤੁਹਾਡੀ ਹੈਲਪ ਕਰ ਸਕਦੀਆਂ ਨੇ ਇਹਨਾਂ ਕ੍ਰੈਂਪਸ ਨੂੰ ਠੀਕ ਕਰਨ ਦੇ ਵਿੱਚ। ਪਰ ਅੱਜ ਇਸ ਵੀਡੀਓ 'ਚ ਆਪਾਂ ਕ੍ਰੈਂਪਸ ਨੂੰ ਠੀਕ ਕਰਨ ਲਈ ਮੈਡੀਸਨ ਦੀ ਗੱਲ ਨਹੀਂ ਕਰਾਂਗੇ, ਆਪਾਂ ਗੱਲ ਕਰਾਂਗੇ ਕਿਉਂ ਇਹ ਕ੍ਰੈਂਪਸ ਹੁੰਦੇ ਨੇ ਤੇ ਕਿਸ ਖਾਣੇ ਦੇ ਨਾਲ ਇਹ ਕ੍ਰੈਂਪਸ ਜਾ ਸਕਦੇ ਨੇ। ਸਭ ਤੋਂ ਪਹਿਲਾ ਕਾਰਨ ਕ੍ਰੈਂਪਸ ਦਾ ਹੈ, ਸਪੈਸ਼ਲੀ ਗਰਮੀਆਂ ਦੇ ਵਿੱਚ, ਡੀਹਾਈਡਰੇਸ਼ਨ। ਡੀਹਾਈਡਰੇਸ਼ਨ ਦਾ ਮਤਲਬ ਹੈ ਕਿ ਤੁਹਾਡੇ ਬਾਡੀ ਦੇ ਵਿੱਚ ਪਾਣੀ ਬਹੁਤ ਘੱਟ ਗਿਆ, ਕਿਉਂਕਿ ਗਰਮੀਆਂ 'ਚ ਆਪਾਂ ਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ। ਇਸ ਲਈ ਆਪਣੇ ਕ੍ਰੈਂਪਸ ਠੀਕ ਕਰਨ ਲਈ ਆਪਣੀ ਬਾਡੀ ਹਾਈਡਰੇਟਡ ਰੱਖੋ। ਉਹਦੇ ਲਈ ਚਾਹੇ ਤੁਸੀਂ ਦੋ ਤੋਂ ਤਿੰਨ ਲੀਟਰ ਪਾਣੀ ਪੀਓ ਕਿ ਤੁਹਾਡੀ ਬਾਡੀ ਹਾਈਡਰੇਟ ਰਹੇ। ਉਸ ਤੋਂ ਇਲਾਵਾ ਤੁਸੀਂ ਸਕੰਜਵੀ ਪੀ ਸਕਦੇ ਹੋ, ਲਾਈਮ ਵਾਟਰ ਪੀ ਸਕਦੇ ਹੋ, ਤੁਸੀਂ ਲੱਸੀ ਪੀ ਸਕਦੇ ਹੋ। ਇਸ ਤਰ੍ਹਾਂ ਦੇ ਡਰਿੰਕਸ ਦੇ ਨਾਲ ਵੀ ਤੁਸੀਂ ਆਪਣਾ ਡੀਹਾਈਡਰੇਸ਼ਨ ਘਟਾ ਸਕਦੇ ਹੋ ਤੇ ਆਪਣੇ ਕ੍ਰੈਂਪਸ ਘਟਾ ਸਕਦੇ ਹੋ। ਨੈਕਸਟ ਕਾਰਨ ਕ੍ਰੈਂਪਸ ਦਾ ਹੈ ਸਾਡੇ ਸਰੀਰ 'ਚ ਕਮੀ ਕੈਲਸ਼ੀਅਮ ਦੀ, ਮੈਗਨੀਸ਼ੀਅਮ ਦੀ, ਸੋਡੀਅਮ ਦੀ ਤੇ ਪੋਟਾਸ਼ੀਅਮ ਦੀ। ਬਹੁਤ ਵਾਰ ਇਹਨਾਂ ਚੀਜ਼ਾਂ ਦੀ ਕਮੀ ਦੇਖੀ ਜਾਂਦੀ ਹੈ weight ਵਾਚਰਸ ਦੇ ਵਿੱਚ। ਕੋਈ ਡਾਈ ਕੋਈ ਬਹੁਤ ਜ਼ਿਆਦਾ ਡਾਈਟਿੰਗ ਕਰ ਰਿਹਾ ਹੈ, ਓਵਰਵਰਕ ਕਰ ਰਿਹਾ ਹੈ, ਕੋਈ ਕੀਟੋ ਡਾਈਟ ਲੈ ਰਿਹਾ ਹੈ, ਉਹਨਾਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਕਈ ਵਾਰ ਕਮੀ ਹੋ ਜਾਂਦੀ ਹੈ। ਸਪੈਸ਼ਲੀ ਜਿਹੜੇ ਡਾਇਬਟਿਕ ਪੇਸ਼ੈਂਟਸ ਹੁੰਦੇ ਨੇ, ਉਹਨਾਂ ਦੀ ਜਿਹੜੀ ਖਾਣਾ ਹੈ ਬਹੁਤ ਰਿਸਟ੍ਰਿਕਟ ਹੋ ਜਾਂਦਾ ਹੈ। ਇਸ ਲਈ ਵੀ ਕਈ ਵਾਰ ਉਹਨਾਂ 'ਚ ਮੈਗਨੀਸ਼ੀਅਮ ਕਮੀ ਹੁੰਦੀ ਹੈ ਤੇ ਥੋੜ੍ਹਾ ਡਾਇਬਟੀਜ਼ ਵੀ ਸਾਡੇ ਜਿਹੜੇ ਕ੍ਰੈਂਪਸ ਹੈ ਉਹਨੂੰ ਵਧਾਉਂਦਾ ਹੈ। ਤੇ ਪ੍ਰੈਗਨੈਂਸੀ ਵੀ ਇੱਕ ਇਹੋ ਜਿਹੀ ਕੰਡੀਸ਼ਨ ਹੈ ਜਿਸ 'ਚ ਕ੍ਰੈਂਪਸ ਜ਼ਿਆਦਾ ਰਹਿੰਦੇ ਨੇ, ਕਿਉਂਕਿ ਬੇਬੀ ਦੀ ਗਰੋਥ ਕਰਕੇ ਆਪਣੀ ਜਿਹੜੀ ਨਿਊਟਰੀਐਂਟਸ ਹੈ ਲੇਡੀ ਲਈ ਉਹ ਥੋੜ੍ਹੇ ਘੱਟ ਜਾਂਦੇ ਹੈ। ਤਾਂ ਅੱਜ ਆਪਾਂ ਸਪੈਸੀਫਿਕਲੀ ਇਸ ਵੀਡੀਓ 'ਚ ਗੱਲ ਕਰਾਂਗੇ ਮੈਗਨੀਸ਼ੀਅਮ ਬਾਰੇ। ਕੈਲਸ਼ੀਅਮ ਬਾਰੇ ਆਪਾਂ ਇੱਕ ਹੋਰ ਵੀਡੀਓ ਬਣਾਈ ਸੀ ਜਿਸ ਆਪਾਂ ਕੈਲਸ਼ੀਅਮ ਵਿੱਚ ਫੂਡਸ ਦੀ ਗੱਲ ਕੀਤੀ ਸੀ। ਤੇ ਸੋਡੀਅਮ ਦੀ ਗੱਲ ਕੀਤੀ ਜਾਵੇ, ਯੂਜ਼ਲੀ ਆਪਣੇ ਖਾਣੇ ਦੇ ਵਿੱਚ ਅੱਛਾ ਕੁਆਂਟੀਟੀ ਆਫ ਨਮਕ ਰਹਿੰਦਾ ਹੈ, ਸੋਡੀਅਮ ਦੀ ਕਮੀ ਇੰਨੀ ਕਾਮਨ ਨਹੀਂ ਹੈ। ਜ਼ਿਆਦਾ ਕਮੀ ਕਾਮਨ ਹੈ ਮੈਗਨੀਸ਼ੀਅਮ ਦੀ, ਜਿਹਦੇ ਕਰਕੇ ਸਾਡੇ ਲੈਗ ਕ੍ਰੈਂਪਸ ਹੁੰਦੇ ਆ। So let's talk about the food which rich raise your magnesium naturally. ਪਹਿਲਾਂ weight ਵਾਚਰਸ ਦੀ ਗੱਲ ਕਰਦੇ ਹਾਂ ਆਪਾਂ। ਜੇ ਆਪਾਂ ਹੁਣ ਗਰਮੀਆਂ ਦਾ ਸੀਜ਼ਨ ਹੈ, ਸਭ ਤੋਂ ਪਹਿਲਾਂ ਹੈ ਵਾਟਰਮੈਲਨ, ਮਤੀਰਾ। ਜੇ ਤੁਸੀਂ ਦੋ ਸਲਾਈਸਿਸ ਵਾਟਰਮੈਲਨ ਦੀ ਰੋਜ਼ ਖਾਂਦੇ ਹੋ, ਤੁਹਾਡੀ ਆਲਮੋਸਟ ਸਾਰੀ ਮੈਗਨੀਸ਼ੀਅਮ ਦੀ ਨੀਡ ਹੈ ਉਹ ਪੂਰੀ ਹੋ ਜਾਂਦੀ ਹੈ ਤੇ ਤੁਹਾਨੂੰ ਕ੍ਰੈਂਪਸ ਨਹੀਂ ਹੁੰਦੇ। ਇਸ ਤੋਂ ਅਗਲੀ ਚੀਜ਼ ਹੈਗੀ ਹੈ ਨਟਸ। ਨਟਸ ਵਿੱਚ ਆਪਾਂ ਬਦਾਮ ਖਾ ਸਕਦੇ ਹਾਂ। ਪੰਜ ਬਦਾਮ ਆਪਾਂ ਰੋਜ਼ ਦੇ ਖਾਂਦੇ ਹਾਂ, ਕੋਈ weight gain increase ਨਹੀਂ ਕਰਦੇ, ਕੋਈ ਜ਼ਿਆਦਾ ਸਾਡਾ weight ਨਹੀਂ ਵੱਧਦਾ। ਆਪਾਂ ਭਿਉਂ ਕੇ ਖਾਓ, ਕੱਟ ਕੇ ਖਾਓ, ਕਿਸੇ ਮਰਜ਼ੀ ਤਰੀਕੇ ਨਾਲ ਖਾਓ, ਉਹ ਜ਼ਿਆਦਾ ਫਰਕ ਨਹੀਂ ਪੈਂਦਾ। ਪੰਜ ਬਦਾਮ ਬਹੁਤ ਅੱਛਾ ਸੋਰਸ ਹੁੰਦੇ ਨੇ ਮੈਗਨੀਸ਼ੀਅਮ ਦਾ। ਸੀਡਸ ਸੀਡਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਪੰਪਕਿਨ ਦੇ ਸੀਡਸ, ਅਲਸੀ ਦੇ ਸੀਡਸ, ਸਨਫਲਾਵਰ ਦੇ ਸੀਡ, ਸੂਰਜਮੁਖੀ ਦੇ ਸੀਡ, ਕੱਦੂ ਦੇ ਸੀਡ, ਇਹ ਸਾਰੇ ਬਹੁਤ ਅੱਛਾ ਸੋਰਸ ਹੁੰਦੇ ਨੇ ਮੈਗਨੀਸ਼ੀਅਮ ਦਾ। ਆਪਾਂ ਇੱਕ ਚਮਚ ਇਹਨਾਂ ਸਾਰੇ ਸੀਡਸ ਦੇ ਮਿਕਸਚਰ ਦਾ ਖਾ ਸਕਦੇ ਹਾਂ। ਆਪਾਂ ਰਾਤ ਨੂੰ ਭਿਉਂ ਕੇ ਸਵੇਰੇ ਖਾ ਸਕਦੇ ਹਾਂ, ਜਾਂ ਫਿਰ ਆਪਾਂ ਉਹਨਾਂ ਨੂੰ ਆਪਣੇ ਵੈਸੇ ਹੀ ਖਾ ਸਕਦੇ ਹਾਂ, ਜਾਂ ਆਪਾਂ ਆਪਣੇ ਫਰੂਟਸ ਉੱਪਰ ਸਪ੍ਰਿੰਕਲ ਕਰਕੇ ਖਾ ਸਕਦੇ ਹਾਂ।
ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਪਨੀਰ ਦੀ, ਸਪੈਸ਼ਲੀ ਟੋਫੂ ਪਨੀਰ। ਟੋਫੂ ਪਨੀਰ ਬਹੁਤ ਹੈਲਦੀ ਹੁੰਦਾ ਹੈ। ਉਹਦੇ 'ਚ ਥੋੜ੍ਹਾ ਪਨੀਰ ਨਾਲੋਂ ਜਿਹੜਾ ਕਾਰਬੋਹਾਈਡਰੇਟ ਕੰਟੈਂਟ ਹੈ, ਥੋੜ੍ਹਾ ਘੱਟ ਵੀ ਹੁੰਦਾ ਹੈ ਅਤੇ ਬਹੁਤ ਅੱਛਾ ਸੋਰਸ ਹੈ ਮੈਗਨੀਸ਼ੀਅਮ ਦਾ ਅਤੇ ਸਾਨੂੰ ਹੈਲਪ ਕਰਦਾ ਸਾਡੇ ਕ੍ਰੈਂਪਸ ਘਟਾਉਣ ਦੇ ਵਿੱਚ। ਹੁਣ ਆਪਾਂ ਆਪਣੀ ਕਿਚਨ ਦੀ ਗੱਲ ਕਰੀਏ, ਕਿਚਨ 'ਚ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਕ੍ਰੈਂਪਸ ਘਟਾਉਣ 'ਚ ਹੈਲਪ ਕਰ ਸਕਦੀਆਂ ਨੇ? ਉਹਦੇ ਵਿੱਚ ਰਾਜਮਾ। ਰਾਜਮਾ ਬਹੁਤ ਅੱਛਾ ਸੋਰਸ ਹੁੰਦਾ ਹੈ ਮੈਗਨੀਸ਼ੀਅਮ ਦਾ। ਆਪਾਂ ਹਫਤੇ ਦੇ ਵਿੱਚ ਇੱਕ ਵਾਰ ਰਾਜਮਾ ਖਾ ਸਕਦੇ ਹਾਂ। ਚਿੱਕ ਪੀਸ, ਚਿੱਕ ਪੀਸ, ਚਿੱਟੇ ਛੋਲੇ, ਕਾਲੇ ਛੋਲੇ, ਇਹ ਬਹੁਤ ਅੱਛਾ ਸੋਰਸ ਹੈ ਮੈਗਨੀਸ਼ੀਅਮ ਦਾ ਅਤੇ ਸਾਡੇ ਕ੍ਰੈਂਪਸ ਨੂੰ ਘਟਾਉਣ ਦੇ ਵਿੱਚ ਸਾਡੀ ਬਹੁਤ ਮਦਦ ਕਰਦੇ ਨੇ। ਇਸ ਤੋਂ ਬਾਅਦ ਹੈ ਅਚਾਰ, ਪਿਕਲ। ਜਿਹੜਾ ਅਚਾਰ ਦਾ ਮਸਾਲਾ ਹੁੰਦਾ ਹੈ, ਉਹ 'ਚ ਬਹੁਤ ਅੱਛਾ ਕੰਟੈਂਟ ਹੁੰਦਾ ਵਿਨੇਗਰ ਦਾ। ਸਪੋਜ਼ਡਲੀ ਜਿਹੜਾ ਵਿਨੇਗਰ ਹੈ, ਇਹਦੇ ਵਿੱਚ ਸਾਰੇ ਸਾਡੇ ਐਲੀਮੈਂਟਸ ਹੁੰਦੇ ਹੈ, ਸੋਡੀਅਮ, ਪੋਟਾਸ਼ੀਅਮ, ਮੈਗਨੀਸ਼ੀਅਮ। ਇਹ ਸਾਰੇ ਆਪਣੇ ਲੈਗ ਕ੍ਰੈਂਪਸ ਘਟਾਉਣ 'ਚ ਘਟਾਉਣ 'ਚ ਹੈਲਪ ਕਰਦੇ ਨੇ ਅਤੇ ਪਿਕਲ ਬਹੁਤ ਅੱਛਾ ਡਾਈਜੈਸਟਿਵ ਵੀ ਹੁੰਦਾ ਹੈ, ਜਿਹੜਾ ਆਪਾਂ ਇਸ ਲਈ ਆਪਣੇ ਪਰ ਖਾਣਾ ਖਾਧਾ ਜਾਂਦਾ ਕਿ ਆਪਣੇ ਫੂਡ ਦੀ ਡਾਈਜੈਸ਼ਨ ਨੂੰ ਪਿਕਲ ਇੰਕਰੀਜ਼ ਕਰਦਾ ਹੈ ਅਤੇ ਸਾਡੇ ਕ੍ਰੈਂਪਸ ਘਟਾਉਂਦਾ ਹੈ। ਇਸ ਤੋਂ ਬਾਅਦ ਆਪਾਂ ਫੂਡ ਦੀ ਗੱਲ ਕਰਾਂਗੇ ਉਹਨਾਂ ਦੀ ਜਿਹੜੇ ਸ਼ਾਇਦ ਥੋੜ੍ਹਾ ਬਹੁਤਾ weight gain ਕਰ ਸਕਦੇ ਨੇ, ਇਸ ਲਈ ਸ਼ਾਇਦ weight ਵਾਚਰਸ ਨਹੀਂ ਖਾਣਾ ਚਾਹੁਣਗੇ ਜਾਂ ਫਿਰ ਡਾਇਬਟਿਕਸ ਨਹੀਂ ਖਾਣਾ ਚਾਹੁਣਗੇ, ਪਰ ਮੈਂ ਇਹਨਾਂ ਬਾਰੇ ਦੱਸਣਾ ਜ਼ਰੂਰ ਚਾਹੂੰਗੀ। ਇਹਦੇ ਵਿੱਚ ਸਭ ਤੋਂ ਪਹਿਲਾਂ ਹੈ ਆਲੂ, ਪੋਟੈਟੋ। ਇੱਕ ਸਮਾਲ ਸਾਈਜ਼ ਪੋਟੈਟੋ ਬਹੁਤ ਅੱਛਾ ਸੋਰਸ ਹੁੰਦਾ ਹੈ ਮੈਗਨੀਸ਼ੀਅਮ ਦਾ ਅਤੇ ਤੁਸੀਂ ਖਾ ਸਕਦੇ ਹੋ। ਇਸ ਤੋਂ ਬਾਅਦ ਸਰਦੀਆਂ ਦੇ ਵਿੱਚ ਸਵੀਟ ਪੋਟੈਟੋ, ਸ਼ੱਕਰਕੰਦੀ। ਇੱਕ ਸ਼ੱਕਰਕੰਦੀ ਤੁਸੀਂ ਖਾ ਸਕਦੇ ਹੋ, ਬਹੁਤ ਅੱਛਾ ਸੋਰਸ ਹੈ ਮੈਗਨੀਸ਼ੀਅਮ ਦਾ। ਕੈਸ਼ੂ ਨਟਸ, ਕਾਜੂ। ਕਾਜੂ ਵਿੱਚ ਇੰਨੀਆਂ ਕੈਲੋਰੀਜ਼ ਨਹੀਂ ਹੁੰਦੀਆਂ, ਤੁਸੀਂ ਕੋਈ ਚਾਰ ਤੋਂ ਪੰਜ ਕਾਜੂ ਰੋਜ਼ ਦੇ ਖਾ ਸਕਦੇ ਹੋ, ਜੋ ਬਹੁਤ ਅੱਛਾ ਸੋਰਸ ਹੁੰਦੇ ਨੇ ਮੈਗਨੀਸ਼ੀਅਮ ਦਾ। ਇਸ ਤੋਂ ਬਾਅਦ ਡਾਰਕ ਚਾਕਲੇਟ। ਡਾਰਕ ਚਾਕਲੇਟ ਵਿੱਚ sixty to seventy percent cocoa present ਹੈ, ਉਹ ਬਹੁਤ ਅੱਛਾ ਸੋਰਸ ਹੁੰਦਾ ਜਿਹੜਾ ਆਪਣਾ ਮੈਗਨੀਸ਼ੀਅਮ ਨੂੰ ਪੂਰਾ ਕਰ ਸਕਦਾ ਹੈ। ਇਸ ਤੋਂ ਬਾਅਦ ਪੀਨਟ ਬਟਰ। ਪੀਨਟ ਬਟਰ ਦੇ ਦੋ ਸਪੂਨ ਤੁਸੀਂ ਖਾ ਸਕਦੇ ਹੋ ਰੋਜ਼ ਬ੍ਰੈਡ 'ਤੇ ਲਗਾ ਕੇ, ਜਿਸ ਤਰ੍ਹਾਂ ਤੁਸੀਂ ਖਾਣਾ ਚਾਹੁੰਦੇ ਹੋ। ਇਹ ਆਪਣੇ ਲੈਗ ਕ੍ਰੈਂਪਸ ਨੂੰ ਘਟਾਉਣ ਦੇ ਵਿੱਚ ਬਹੁਤ ਮਦਦ ਕਰਦਾ ਹੈ। ਇਸ ਤੋਂ ਬਾਅਦ ਮੂੰਗਫਲੀ, ਗਰਾਊਂਡਨਟ। ਗਰਾਊਂਡਨਟ ਵੀ ਬਹੁਤ ਅੱਛਾ ਸੋਰਸ ਹੁੰਦਾ ਹੈ ਮੈਗਨੀਸ਼ੀਅਮ ਦਾ। ਇੰਨਾ ਕੋਈ weight ਵੀ ਇੰਕਰੀਜ਼ ਨਹੀਂ ਕਰਦਾ। ਤੁਸੀਂ ਉਹਦਾ ਤੇਲ ਵਰਤ ਸਕਦੇ ਹੋ, ਕੱਚੀ ਮੂੰਗਫਲੀ ਭੁੰਨ ਕੇ ਖਾ ਸਕਦੇ ਹੋ, ਆਪਣੇ ਕਿਸੇ ਡਿਸ਼ਿਜ਼ ਵਿੱਚ ਮੂੰਗਫਲੀ ਪਾ ਕੇ ਖਾ ਸਕਦੇ ਹੋ, ਇਹਦੇ ਨਾਲ ਵੀ ਤੁਹਾਡੇ ਕ੍ਰੈਂਪਸ ਘੱਟ ਜਾਣਗੇ। ਬਨਾਨਾ, ਕੇਲਾ। ਕੇਲਾ ਬਹੁਤ ਅੱਛਾ ਸੋਰਸ ਹੈ ਮੈਗਨੀਸ਼ੀਅਮ ਦਾ। ਕੇਲਾ ਕੋਈ ਇੰਨਾ ਜ਼ਿਆਦਾ weight increase ਵੀ ਨਹੀਂ ਕਰਦਾ, ਪਰ ਸਟਿਲ ਜੇ ਕੁਛ ਨਹੀਂ ਲੋਕ ਖਾਣਾ ਚਾਹੁੰਦੇ, ਅਪ ਟੂ them. ਇਸ ਤੋਂ ਬਾਅਦ ਬਰਾਊਨ ਰਾਈਸ, ਸਰਦ ਗਰਮੀਆਂ ਦੀ ਸਬਜ਼ੀ ਜਿਵੇਂ ਲੇਡੀ ਫਿੰਗਰ, ਭਿੰਡੀ ਬਹੁਤ ਅੱਛਾ ਸੋਰਸ ਹੁੰਦਾ ਹੈਗਾ। ਇਸ ਤੋਂ ਬਾਅਦ ਮਟਰ ਬਹੁਤ ਅੱਛਾ ਸੋਰਸ ਹੈ ਮੈਗਨੀਸ਼ੀਅਮ ਦਾ। ਤੁਸੀਂ ਇਹ ਸਭ ਖਾਣੇ ਖਾ ਸਕਦੇ ਹੋ ਅਤੇ ਆਪਣੇ ਕ੍ਰੈਂਪਸ ਘਟਾ ਸਕਦੇ ਹੋ। ਇਹ ਖਾਣੇ ਖਾਣ ਤੋਂ ਬਾਅਦ ਵੀ ਤੁਹਾਨੂੰ ਕ੍ਰੈਂਪਸ ਰਹਿੰਦੇ ਆ ਤਾਂ ਆਪਣੇ ਕੋਲ ਸਪੈਸ਼ਲ ਸਪਲੀਮੈਂਟਸ ਹੁੰਦੇ ਆ, ਉਹਨਾਂ ਮੈਡੀਸਨ ਦੇ ਨਾਲ ਤੁਹਾਨੂੰ ਆਪਣੇ ਕ੍ਰੈਂਪਸ ਘਟਾਉਣ 'ਚ ਹੈਲਪ ਹੋ ਸਕਦੀ ਹੈ। ਇਹ ਜਿਹੜੀ ਮੈਡੀਸਨ ਹੈ, ਤੁਸੀਂ ਓਵਰ ਦਾ ਕਾਊਂਟਰ ਨਾ ਲਓ, ਆਪਣੇ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਨਾਲ ਲਓ। ਅੱਜ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।